ਹਾਂਜੀ, ਅੱਜ ਦੀ ਇਸ video ਨੂੰ ਵੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਮੈਨੂੰ ਗਾਲਾਂ ਕੱਢ ਸਕਦੇ ਨੇ, ਬਹੁਤ ਸਾਰੇ ਗਲਤ ਕਮੈਂਟ ਕਰ ਸਕਦੇ ਨੇ ਤੇ ਬਹੁਤ ਮੈਨੂੰ ਬੁਰਾ ਭਲਾ ਬੋਲ ਸਕਦੇ ਨੇ, ਪਰ ਜਿਹੜੀ ਮੈਂ ਗੱਲ ਕਰਨ ਲੱਗਿਆ ਇਹ ਗੱਲ ਸੋਚਣ ਵਾਲੀ ਆ। ਤੇ ਜਿਹੜਾ ਵੀ ਬੰਦਾ ਥੋੜਾ ਜਿਹਾ ਹੈਲਥ ਕੌਨਸ਼ੀਅਸ ਹੋਊਗਾ, ਜਿਹੜਾ ਸਿਹਤ ਦੇ ਪ੍ਰਤੀ ਧਿਆਨ ਰੱਖਦਾ, ਉਹ ਉਸ ਬੰਦੇ ਨੂੰ ਇਹ ਗੱਲ ਹੈ ਜਿਹੜੀ ਵਧੀਆ ਲੱਗੂਗੀ। ਤਾਂ ਅੱਜ ਦਾ ਜਿਹੜਾ ਟਾਈਮ ਹੈ, ਮੰਦਰਾਂ ਵਿੱਚ ਹੈ ਚਾਹੇ ਗੁਰਦੁਆਰਿਆਂ ਵਿੱਚ ਹੈ, ਇੱਕ ਚੀਜ਼ ਮੈਨੂੰ ਲੱਗਦਾ ਬਹੁਤ ਗਲਤ ਹੋ ਰਹੀ ਆ ਤੇ ਜਿਹੜੀ ਚੀਜ਼ ਕੀ ਆ ਨਹੀਂ ਹੋਣੀ ਚਾਹੀਦੀ। ਇਹ ਬਹੁਤ ਹੀ ਇੱਕ ਗਲਤ ਪ੍ਰੈਕਟਿਸ ਹੈ ਜਿਹੜੀ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਆ। ਤੇ ਜਿਹੜਾ ਹੁਣ ਅੱਜ ਦੇ ਦਿਨ ਨੇ, ਚਾਹੇ ਤਾਂ ਉਹ ਕੈਨੇਡਾ ਚਾਹੇ ਇੰਡੀਆ, ਜਿੱਥੇ ਵੀ ਗੁਰਦੁਆਰਾ ਉੱਥੇ ਹੀ ਮਤਲਬ ਇਹ ਚੀਜ਼ ਹੋ ਰਹੀ ਆ ਤੇ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਤੁਸੀਂ ਅਖੰਡ ਪਾਠ ਤੇ ਜਾਂਦੇ ਆ, ਕਿਸੇ ਮਰਗ ਦੇ ਭੋਗ ਤੇ ਜਾਂਦੇ ਆ, ਜਾਂ ਸ਼ਾਦੀ ਵਿਆਹ ਦਾ ਜਾਂ ਕੋਈ ਵੀ ਇਦਾਂ ਦਾ ਮੌਕਾ ਹੁੰਦਾ ਜਿਹੜਾ ਪ੍ਰੋਗਰਾਮ ਗੁਰਦੁਆਰਿਆਂ ਵਿੱਚ ਰੱਖਿਆ ਜਾਂਦਾ, ਉੱਥੇ ਕੀ ਆ ਪਕੌੜੇ ਕੱਢੇ ਜਾਂਦੇ ਨੇ, ਸਮੋਸੇ ਕੱਢੇ ਜਾਂਦੇ ਨੇ, ਜਾਂ ਫਿਰ ਬਹੁਤ ਸਾਰੀਆਂ ਕੋਲਡ ਡਰਿੰਕਾਂ ਹੁੰਦੀਆਂ ਨੇ, ਮਠਿਆਈਆਂ ਹੁੰਦੀਆਂ ਨੇ। ਤਾਂ ਤੁਹਾਨੂੰ ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਇਹ ਸਾਰੀਆਂ ਚੀਜ਼ਾਂ ਕੀ ਆ, ਜ਼ਹਿਰ ਹੈ। ਹੁਣ ਬਹੁਤ ਸਾਰੇ ਲੋਕ ਕੀ ਕਹਿਣਗੇ, ਲੋਕ ਆਪ ਵੀ ਖਾ ਸਕਦੇ ਆ, ਉਹ ਬਾਹਰੋਂ ਵੀ ਤਾਂ ਖਾਂਦੇ ਆ। ਬੇਸ਼ੱਕ ਉਹ ਕੁਛ ਮਰਜ਼ੀ ਕਰਨ ਲੋਕ, ਪਰ ਆਪਾਂ ਨੂੰ ਇਹ ਚਾਹੀਦਾ ਗੁਰਦੁਆਰਾ ਜਿਹੜਾ ਕਮੇਟੀ ਆ ਜਾਂ ਉੱਥੋਂ ਦੇ ਪ੍ਰਬੰਧਕ ਹੈ, ਉਹਨਾਂ ਲਈ ਇਹ ਫੈਸਲਾ ਲੈਣਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਆ ਕਿ ਭਾਵੇਂ ਲੋਕ ਆਪ ਜ਼ਹਿਰ ਖਾਣ, ਅਸੀਂ ਕਿਸੇ ਨੂੰ ਜ਼ਹਿਰ ਨਹੀਂ ਦੇਣਾ। ਜਿੱਦਾਂ ਕਿ ਹੁਣ ਬਹੁਤ ਸਾਰੇ ਰੂਲ ਆਪਣੇ ਗੁਰਦੁਆਰਾ ਸਾਹਿਬ ਦੇ ਹੈਗੇ ਨੇ, ਉੱਥੇ ਕੀ ਆਪਾਂ ਸ਼ਾਰਟਸ ਪਾ ਕੇ ਨਹੀਂ ਜਾਣਾ, ਆਪਣਾ ਸਿਰ ਢੱਕ ਕੇ ਜਾਣਾ। ਤਾਂ ਇਦਾਂ ਦੀਆਂ ਚੀਜ਼ਾਂ ਜਿਹੜੇ ਰੂਲ ਬਣਾਏ ਨੇ ਬਹੁਤ ਚੰਗੇ ਰੂਲ ਨੇ। ਤਾਂ ਉਹਨਾਂ ਵਿੱਚ ਇਹ ਵੀ ਇੱਕ ਐਡ ਹੋਣੀ ਚਾਹੀਦੀ ਹੈ ਚੀਜ਼ ਕਿ ਤੁਸੀਂ ਗੁਰਦੁਆਰੇ 'ਚ ਜੋ ਵੀ ਪ੍ਰੋਗਰਾਮ ਕਰਾਉਣਾ ਹੈ, ਵਿਆਹ ਦਾ, ਮਰਗ ਦਾ ਜਾਂ ਕੋਈ ਵੀ ਖੁਸ਼ੀ ਦਾ ਤੁਸੀਂ ਪ੍ਰੋਗਰਾਮ ਇੱਥੇ ਗੁਰਦੁਆਰੇ ਰੱਖਣਾ, ਤਾਂ ਉਹਦੇ ਵਿੱਚ ਕੀ ਹੈ ਤੁਸੀਂ ਕੋਈ ਵੀ ਹੈਲਦੀ ਚੀਜ਼ ਹੈ ਜਿਹੜੀ ਉਹ ਦੇ ਸਕਦੇ ਆ, ਜਿੱਦਾਂ ਕਿ ਫਰੂਟ ਚਾਟ ਹੋਵੇ ਜਾਂ ਕੁਝ ਵੀ ਹੋਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੈਲਦੀ ਨੇ ਸਰੀਰ ਲਈ। ਦੋ ਚਮਚੇ ਜਿਹੜੇ ਤੁਸੀਂ ਦੇਸੀ ਘਿਓ ਦੇ ਪਾ ਕੇ ਦੇ ਦਿਓ ਦਾਲ ਸਬਜ਼ੀ ਵਿੱਚ, ਸੈਲਡ ਦੇ ਦਿਓ, ਇਦਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਹੈਲਦੀ ਚੀਜ਼ਾਂ ਨੇ, ਜਾਂ ਫਿਰ ਹੈਲਦੀ ਜਿਹੜੀਆਂ ਖੀਰ ਵਗੈਰਾ ਚੰਗੀ ਇੱਕ ਬਣਾ ਕੇ ਦਿੱਤੀ ਜਾ ਸਕਦੀ ਆ। ਤਾਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਗੁਰਦੁਆਰੇ 'ਚ ਪ੍ਰਮੋਟ ਹੋਣੀਆਂ ਚਾਹੀਦੀਆਂ, ਨਾ ਕਿ ਕੋਲਡ ਡਰਿੰਕਾਂ, ਰਸਗੁੱਲੇ, ਬਰਫੀਆਂ, ਗੁਲਾਬ ਜਾਮਨਾਂ, ਜਲੇਬੀਆਂ, ਪਕੌੜੇ, ਹੋਰ ਇਦਾਂ ਦੀਆਂ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਕਿ ਲੋਕ ਉੱਥੋਂ ਖਾ ਕੇ ਆਉਂਦੇ ਨੇ। ਤੇ ਮੈਨੂੰ ਇਹ ਲੱਗਦਾ ਨਿੱਜੀ ਤੌਰ ਤੇ ਤੇ ਜਿਹੜੇ ਲੋਕ ਸਿਹਤ ਦੇ ਪ੍ਰਤੀ ਥੋੜ੍ਹੇ ਜਿਹੇ ਧਿਆਨ ਰੱਖਦੇ ਨੇ, ਉਹ ਵੀ ਇਹ ਚੀਜ਼ ਨੂੰ ਮੰਨਣਗੇ ਕਿ ਇਹ ਨਿਰਾ ਜ਼ਹਿਰ ਹੈ ਇਹ ਚੀਜ਼ਾਂ ਜਿਹੜੀਆਂ। ਤਾਂ ਗੁਰਦੁਆਰਾ ਜਾਂ ਮੰਦਿਰ ਆ, ਉੱਥੋਂ ਕੀ ਬੰਦਾ ਹੈ ਆਪਣੀ ਸਿਹਤ ਤੇ ਆਪਣੇ ਮਾਨਸਿਕ ਤੌਰ ਤੇ ਕੀ ਇੱਕ ਖੁਸ਼ੀ ਲੈਣ ਜਾਂਦਾ। ਪਰ ਜੇ ਆਪਾਂ ਉੱਥੇ ਜਾ ਕੇ ਇਹ ਚੀਜ਼ਾਂ ਲੈ ਕੇ ਆਉਣੀਆਂ, ਇਨਡਾਇਰੈਕਟਲੀ ਆਪਾਂ ਨੂੰ ਇਹ ਨਹੀਂ ਪਤਾ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਆਪਣੇ ਜਿਹੜੀ ਸਿਹਤ ਤੇ ਬਹੁਤ ਅਸਰ ਪੈਂਦਾ। ਬੰਦਾ ਮਹੀਨੇ 'ਚ ਕੀ ਆ ਪੰਜ ਚਾਰ ਗੁਰਦੁਆ ਵਾਰੀ ਗੁਰਦੁਆਰੇ ਜਾਂਦਾ, ਤਾਂ ਉੱਥੋਂ ਕੀ ਆ ਪੰਜ ਚਾਰ ਵਾਰੀ ਜੇ ਇੱਦਾਂ ਦੀਆਂ ਚੀਜ਼ਾਂ ਖਾ ਕੇ ਆਉਂਦਾ, ਤਾਂ ਮਹੀਨੇ 'ਚ ਉਹਦੀ ਸਿਹਤ ਤੇ ਬਹੁਤ ਇਹਨਾਂ ਚੀਜ਼ਾਂ ਦਾ ਕੀ ਆ ਬੁਰਾ ਅਸਰ ਪੈਂਦਾ। ਤਾਂ ਜਿਹੜੀ ਹੁਣ ਲਾਸਟ ਗੱਲ ਆ, ਮੈਂ ਇਹੀ ਕਹੂੰਗਾ, ਬੇਸ਼ੱਕ ਮੈਨੂੰ ਤੁਸੀਂ ਬੁਰਾ ਭਲਾ ਬੋਲ ਸਕਦੇ ਆ, ਪਰ ਗੁਰਦੁਆਰੇ ਕਮੇਟੀ ਆ, ਜੋ ਵੀ ਉੱਥੋਂ ਦੇ ਪ੍ਰਧਾਨ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਇਹ ਚੀਜ਼ ਹੈ ਜਿਹੜੀ ਲਾਗੂ ਕਰਨੀ ਚਾਹੀਦੀ ਆ ਕਿ ਤੁਸੀਂ ਜੋ ਵੀ ਇੱਥੇ ਵਰਤਾਉਣਾ ਉਹ ਸਰੀਰਕ ਤੌਰ ਤੇ ਜਿਹੜਾ ਬੰਦਿਆਂ ਲਈ ਚੰਗਾ ਹੋਵੇ, ਨਾ ਕਿ ਜ਼ਹਿਰ ਹੋਵੇ। ਤੇ ਜੇ ਤੁਸੀਂ ਵਰਤਾਉਣਾ ਵੀ ਆ ਤਾਂ ਤੁਸੀਂ ਕੀ ਉੱਥੇ ਇਹ ਚੀਜ਼ ਕਰ ਸਕਦੇ ਆ ਕਿ ਜੋ ਵੀ ਇੱਕ ਸਾਈਡ ਲਾਉਣਾ ਤੁਸੀਂ, ਇੱਕ ਪਾਸੇ ਕੀ ਆਪਦਾ ਰੋਟੀ ਪਾਣੀ ਲਾਓ, ਦੂਜੇ ਪਾਸੇ ਕੀ ਆ ਗੁਲਾਬ ਜਾਮਣਾ ਜਾਂ ਕੋਲਡ ਡਰਿੰਕ, ਜੋ ਵੀ ਇੱਦਾਂ ਦੀਆਂ ਚੀਜ਼ਾਂ ਲਾਉਣੀਆਂ ਜੋ ਕਿ ਸਿਹਤ ਲਈ ਨਹੀਂ ਚੰਗੀਆਂ, ਤਾਂ ਉੱਥੇ ਕੀ ਆ ਕਮ ਸੇ ਕਮ ਲਿਖ ਕੇ ਲਾਓ ਕਿ ਇਹ ਚੀਜ਼ਾਂ ਹੈਲਥ ਲਈ, ਇਹ ਸਿਹਤ ਲਈ ਚੀਜ਼ਾਂ ਕੀ ਆ ਚੰਗੀਆਂ ਨਹੀਂ, ਤੁਸੀਂ ਇਹਨਾਂ ਨੂੰ ਖਾ ਸਕਦੇ ਆ, ਪਰ ਤੁਹਾਨੂੰ ਕੀ ਆ ਇਹ ਇਹ ਬਿਮਾਰੀਆਂ ਜਿਹੜੀਆਂ ਲੱਗਣੀਆਂ। ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰਦੁਆਰਿਆਂ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਬਾਕੀ ਤੁਸੀਂ ਆਪ ਸਿਆਣੇ ਆ, ਤੇ ਜੇ ਫਿਰ ਵੀ ਜੇ ਕਿਸੇ ਨੂੰ ਮਤਲਬ ਇਹ ਚੀਜ਼ਾਂ ਵਧੀਆ ਲੱਗਦੀਆਂ ਤਾਂ ਉਹ ਮਤਲਬ ਇਹਨਾਂ ਚੀਜ਼ਾਂ ਦੀ ਸਪੋਰਟ ਕਰ ਸਕਦਾ।